ਸਰ, ਮੈਂ ਪਿਛਲੇ 12 ਸਾਲਾਂ ਤੋਂ ਤਕਰੀਬਨ ਅੱਜ 10ਵੀਂ ਵਾਰ ਖੂਨ ਦੇਣ ਆਇਆ ਵਾਂ ਔਰ ਜਦੋਂ ਵੀ ਮੈਂ ਖੂਨ ਦੇ ਕੇ ਜਾਂਦਾ ਵਾਂ, ਮੈਨੂੰ ਬਹੁਤ ਅੱਛਾ ਮਹਿਸੂਸ ਹੁੰਦਾ ਵੀ ਅੱਛਾ ਲੱਗਦਾ ਵਾ।
ਲੱਗਦਾ ਲੋਕੀ ਡਰਦੇ ਆ ਖੂਨ ਦੇਣ ਨੂੰ, ਯਾਰ ਖੂਨ ਨਹੀਂ ਬਣੂਗਾ।
ਦੇਖੋ ਜੀ, ਹਰ ਬੰਦੇ ਦੀ ਆਪਣੀ ਇੱਕ ਥਿਊਰੀ ਹੁੰਦੀ ਹੈ। ਸਾਡੇ ਪੇਰੈਂਟਸ ਵੀ ਕਹਿੰਦੇ ਆ ਕਿ ਨਾ ਦਿਆ ਕਰੋ, ਪਰ ਸਾਡਾ ਦਿਲ ਕਰਦਾ ਵੀ ਜੇ ਕਿਸੇ ਨੂੰ ਸਾਡੇ ਥਰੂ ਕੋਈ ਮਦਦ ਮਿਲਦੀ ਹੋਵੇ ਤੇ ਅਸੀਂ ਦੇਣੀ ਚਾਹੁੰਦੇ ਹਾਂ ਜੀ।
ਅੱਛਾ, ਕਿੰਨੀ ਵਾਰ ਦੇ ਚੁੱਕੇ ਖੂਨ?
ਮੈਂ ਤਕਰੀਬਨ ਜੀ ਅੱਜ 10ਵੀਂ ਵਾਰ ਖੂਨ ਦੇ ਰਿਹਾ ਜੀ।
ਕੀ ਮੈਸੇਜ ਦੋਗੇ?
ਮੈਂ ਤਾਂ ਇਹੀ ਮੈਸੇਜ ਦਊਂਗਾ ਜੀ, ਜੇ ਸਾਡੇ ਥਰੂ ਕਿਸੇ ਨੂੰ ਕੋਈ ਜ਼ਿੰਦਗੀ ਮਿਲਦੀ ਹੈ ਜਾਂ ਸਾਡੇ ਥਰੂ ਕਿਸੇ ਨੂੰ ਕੋਈ ਚੀਜ਼ ਮਿਲਦੀ ਹੈ ਤੇ ਅਸੀਂ ਉਸ ਚੀਜ਼ ਨੂੰ ਜ਼ਰੂਰ ਦੇਣਾ ਚਾਹਵਾਂਗੇ।
ਨਿਪੁੰਨ ਸ਼ਰਮਾ ਜੀ, ਮੈਂ ਸਾਡਾ ਜਿਹੜੇ ਵਿਦਿਆ ਪ੍ਰਿਆਸ ਐਨਜੀਓ ਦੁਆਰਾ ਮੈਡੀਕਲ ਕੈਂਪ ਲਾਇਆ ਗਿਆ ਤੇ ਨਾਲ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਵਿਦਿਆ ਪ੍ਰਿਆਸ ਐਨਜੀਓ ਨੂੰ ਸਾਨੂੰ ਇੱਕ ਮੌਕਾ ਦਿੱਤਾ ਜਾਂਦਾ ਹਰ ਸਾਲ ਰੈੱਡ ਫਾਊਂਡੇਸ਼ਨ ਐਨਜੀਓ ਨੂੰ ਨਾਲ ਮਿਲ ਕੇ ਬਲੱਡ ਡੋਨੇਸ਼ਨ ਕੈਂਪ ਲਗਾਉਣ ਦਾ। ਅਸੀਂ ਮੈਡੀਕਲ ਕੈਂਪ ਦੇ ਵਿੱਚ ਸਾਡੇ ਕੋਲ ਤਕਰੀਬਨ 10 ਹਸਪੀਟਲਸ ਤੋਂ ਅੱਜ ਟੀਮਾਂ ਪਹੁੰਚੀਆਂ ਨੇ ਜੀ, ਜਿਹਦੇ 'ਚ ਮੋਹਨ ਦਾਈ ਓਸਵਾਲ ਹਸਪੀਟਲ ਦੀ ਟੀਮ ਅੱਖਾਂ ਦਾ ਤੇ ਅੱਖਾਂ ਨੂੰ, ਨੱਕ ਤੇ ਗਲੇ ਦੇ ਲਈ ਤੇ ਹੱਡੀਆਂ ਦੇ ਲਈ, ਰਜਿੰਦਰ ਆਈ ਹਸਪੀਟਲ ਤੋਂ ਅੱਖਾਂ ਦੇ ਲਈ, ਹੋਮੋਪੈਥੀ ਦੇ ਡਾਕਟਰਸ, ਕੈਂਸਰ ਚੈੱਕਅਪ ਦੇ ਡਾਕਟਰਸ, ਮਾਨਸ ਹਸਪੀਟਲ ਵੱਲੋਂ ਸਾਈਕੈਟਰੀ ਦੇ ਡਾਕਟਰਸ ਤੇ ਹੋਰ ਸਾਡੇ ਕੋਲ ਵਧੇਰੇ ਡਾਕਟਰ ਸਾਡੇ ਕੋਲ ਵਿੱਚ ਪਹੁੰਚੇ। ਭਾਟੀਆ ਜੀ ਡੈਂਟਲ ਕਲੀਨਿਕ ਵੱਲੋਂ ਸਾਡੇ ਕੋਲ ਪਹੁੰਚੇ ਤੇ ਇਹਦੇ ਨਾਲ ਹੀ ਮੋਹਨ ਦਾਈ ਹਸਪੀਟਲ ਦੇ ਵਿੱਚ ਹੀ ਅਸੀਂ ਜਿਹੜੇ ਕਿ ਬਲੱਡ ਯੂਨਿਟ ਜਿਹੜੇ ਕਿ ਅੱਜ ਦੇ ਡੋਨੇਟ ਕਰ ਰਹੇ ਹਾਂ। 70 ਪਲੱਸ ਯੂਨਿਟ ਸਾਡੇ ਜਿਹੜੇ ਕਿ ਹੋ ਚੁੱਕੇ ਆ ਤੇ 5, 7, 10 ਯੂਨਿਟ ਅਸੀਂ ਹੋਰ ਐਕਸਪੈਕਟ ਕਰ ਰਹੇ ਹਾਂ ਜਿੱਦਾਂ ਕੈਂਪ ਖਤਮ ਹੁੰਦਾ। ਤੇ ਯੂਥ ਨੂੰ ਮੈਂ ਬੇਸਿਕਲੀ ਇਹ ਮੋਟੀਵੇਟ ਕਰਨਾ ਚਾਹੁੰਦਾ ਕਿ ਕਿਉਂਕਿ ਦੇਖੋ, 18 ਸਾਲ ਤੋਂ ਜਿਹੜੀ ਕੀ ਹੈ ਆਪਣੀ ਵੋਟ ਵੀ ਬਣਦੀ ਹੈ, 18 ਸਾਲ ਤੋਂ ਹੀ ਆਪਣਾ ਡਰਾਈਵਿੰਗ ਲਾਇਸੈਂਸ ਵੀ ਬਣਦਾ ਤੇ 18 ਸਾਲ ਦਾ ਹੀ ਜਦੋਂ ਕੋਈ ਯੂਥ ਬਣਦਾ ਤੇ ਉਹ ਬਲੱਡ ਡੋਨੇਟ ਕਰਨ ਦੇ ਕਾਬਿਲ ਬਣਦਾ। ਤੇ 18 ਤੋਂ ਲੈ ਕੇ 65 ਸਾਲ ਤੱਕ ਦਾ ਹਰ ਸਿਹਤਮੰਦ ਵਿਅਕਤੀ ਜਿਹਦਾ ਵਜ਼ਨ 50 ਕਿਲੋ ਹੈ, ਉਹ ਹਰ 3 ਮਹੀਨੇ ਬਾਅਦ ਬਲੱਡ ਡੋਨੇਟ ਕਰ ਸਕਦਾ ਹੈ। ਤੇ ਜਿਹੜਾ ਯੂਥ 18 ਸਾਲ ਤੋਂ ਇਸ ਯੱਗ ਦੇ ਵਿੱਚ ਆਪਣੀ ਆਹੂਤੀ ਪਾਣੀ ਸ਼ੁਰੂ ਕਰੂਗਾ, ਉਹ 65 ਤੱਕ, ਯਾਨੀ ਕਿ 47 ਸਾਲ ਉਹਦੇ ਕੋਲੇ ਸੇਵਾ ਕਾਰਜ ਲਈ ਹੈਗੇ ਆ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਗੰਦੇ ਨਸ਼ੇ ਕਿਸੇ ਤਰ੍ਹਾਂ ਦੇ ਵੀ ਤਿਆਗੋ ਤੇ ਸੇਵਾ ਵਾਲਾ ਨਸ਼ਾ ਜਿਹੜਾ ਫੜੋ, ਸਾਡੇ ਨਾਲ ਆ ਕੇ ਜੁੜੋ, ਸਾਡੀਆਂ ਬਾਹਾਂ ਬਣੋ, ਤਾਂ ਕਿ ਅਸੀਂ ਵੱਧ ਤੋਂ ਵੱਧ ਬਲੱਡ ਡੋਨੇਟ ਕਰਾ ਕੇ ਜਿਹੜੇ ਕਿ ਲੋਕੀ ਹਸਪੀਟਲਸ ਦੇ ਵਿੱਚ ਪਏ ਨੇ, ਕੋਈ ਥੈਲਾਸੀਮਿਕ ਹੈ, ਕੋਈ ਕੈਂਸਰ ਦੀ ਬਿਮਾਰੀ ਤੋਂ ਪੀੜਿਤ ਆ, ਕੋਈ ਡਿਲੀਵਰੀ ਪੇਸ਼ੈਂਟਸ ਆ, ਕੋਈ ਐਕਸੀਡੈਂਟਲ ਕੇਸਿਸ ਆ, ਉਹਨਾਂ ਤੱਕ ਬਲੱਡ ਮੁਹੱਈਆ ਕਰਾਇਆ ਜਾ ਸਕੇ। ਕਿਉਂਕਿ ਬਲੱਡ ਮਸ਼ੀਨ ਨਹੀਂ ਬਣਾ ਸਕਦੀ, ਬਲੱਡ ਸਿਰਫ ਹਿਊਮਨ ਬਾਡੀ ਚੋਂ ਨਿਕਲਦਾ ਹੈ। ਇੱਕ ਇਨਸਾਨ ਹੀ ਦੂਜੇ ਇਨਸਾਨ ਦੀ ਹੈਲਪ ਕਰ ਸਕਦਾ ਬਲੱਡ ਡੋਨੇਟ ਕਰਕੇ। ਇਸ ਕਰਕੇ ਮੇਰੀ ਅਪੀਲ ਹੈ, ਮੇਰੀ ਬੇਨਤੀ ਹੈ ਕਿ ਯੂਥ ਅੱਗੇ ਆਓ, ਆਪਣਾ ਬਲੱਡ ਚੈੱਕ ਕਰਾਓ, ਡਰ ਵਾਲੀ ਕੋਈ ਗੱਲ ਨਹੀਂ ਹੈ। ਤੁਸੀਂ ਆਪਣਾ ਖਾਣਾ ਖਾ ਕੇ ਆਓ ਔਰ ਬਲੱਡ ਕੈਂਪ, ਬਲੱਡ ਡੋਨੇਟ ਕਰਨ ਤੋਂ 15 ਮਿੰਟ ਬਾਅਦ ਅਸੀਂ ਬਸ ਲੱਗਦੇ ਆ ਤੇ ਉਸ ਤੋਂ ਬਾਅਦ ਅਸੀਂ ਰਿਫਰੈਸ਼ਮੈਂਟ ਦਿੰਦੇ ਆ ਔਰ ਤੁਸੀਂ ਉਸ ਤੋਂ ਬਾਅਦ ਆਪਣੀ ਨਾਰਮਲ ਰੂਟੀਨ ਕਰ ਸਕਦੇ ਹੋ। ਪਲੀਜ਼ ਸਾਡੇ ਨਾਲ ਜੁੜੋ।
ਵਿਦਿਆ ਪ੍ਰਿਆਸ ਐਨਜੀਓ ਦੁਆਰਾ ਅੱਜ ਤੀਸਰਾ ਵਿਸ਼ਾਲ ਮੈਡੀਕਲ ਕੈਂਪ ਔਰ ਬਲੱਡ ਡੋਨੇਸ਼ਨ ਕੈਂਪ ਰਾਮ ਭਗਤ ਹਨੂਮਾਨ ਮੰਦਿਰ, ਨਿਊ ਮਾਧੋਪੁਰੀ, ਗਲੀ ਨੰਬਰ 5 'ਚ ਲਗਾਇਆ ਗਿਆ, ਜਿਹੜਾ ਕਿ ਸਾਡਾ ਵਿਸ਼ੇਸ਼ ਸਹਿਯੋਗ ਰਿਹਾ ਸਾਡੇ ਸਤੀਸ਼ ਓਸਵਾਲ ਜੀ, ਸਾਡੇ ਅੰਕਿਤ ਜੈਨ ਜੀ ਦੇ ਪਰਿਵਾਰ ਵੱਲੋਂ, ਜਿਹਨਾਂ ਬੜਾ ਵੱਡਾ ਸਹਿਯੋਗ ਇਸ ਕੈਂਪ ਦੇ ਵਿੱਚ ਦਿੱਤਾ ਵਾ। विद्या प्रयास का केवल एक ही लक्ष्य, हर घर में विद्या की जोत जले।
ਇੱਥੇ ਕਾਰਜ ਕਰਦੇ ਕਰਦੇ ਅਸੀਂ ਇਹ ਸੋਚਿਆ ਕਿ ਐਜੂਕੇਸ਼ਨ ਦਾ ਕਾਰਜ ਤਾਂ ਕਰ ਰਹੇ ਹਾਂ ਤੇ ਅਸੀਂ ਦਵਾਈ ਦਾ ਕਾਰਜ ਕਿਉਂ ਵੀ ਨਾਲ ਸ਼ੁਰੂ ਕੀਤਾ ਜਾਵੇ। ਉਹਦੇ ਤਹਿਤ ਅੱਜ ਇਹ ਕੈਂਪ ਲਗਾਇਆ ਗਿਆ, ਜਿਹਦੇ ਬੜਾ ਵੱਡਾ ਸਹਿਯੋਗ ਸਾਰੇ ਸ਼ਹਿਰ ਵਾਸੀਆਂ ਦਾ ਮਿਲਿਆ ਔਰ ਬਹੁਤ ਵੱਡੀ ਗਿਣਤੀ 'ਚ ਲੋਕਾਂ ਨੇ ਪਹੁੰਚ ਕੇ ਇਸ ਕੈਂਪ ਦਾ ਲਾਹਾ ਲਿਆ। ਕਰੀਬਨ 500 ਤੋਂ ਪਲੱਸ OPD ਹੋ ਚੁੱਕੀ ਹੈ ਔਰ ਉਸ ਤੋਂ ਨਾਲ ਕਰੀਬਨ 70 ਤੋਂ ਪਲੱਸ ਯੂਨਿਟ ਬਲੱਡ ਦੀ ਫਿਲਹਾਲ ਤੱਕ ਇਕੱਤਰਿਤ ਹੋ ਚੁੱਕੇ ਨੇ। ਬੜਾ ਵਧੀਆ ਇਹ ਕੈਂਪ ਰਿਹਾ ਵਾ, ਉਹ ਸਮਾਜ ਦਾ ਬਹੁਤ ਵੱਡਾ ਸਹਿਯੋਗ ਮਿਲਿਆ ਹੈ।
ਪਹਿਲਾ ਸੀਗਾ ਬਲੱਡ ਕੈਂਪ ਤੁਹਾਡਾ?
ਇਹ ਅੱਜ ਸਾਡਾ ਤੀਸਰਾ ਮੈਡੀਕਲ ਕੈਂਪ ਸੀਗਾ। ਜਦੋਂ ਵੀ ਅਸੀਂ ਮੈਡੀਕਲ ਕੈਂਪ ਲਗਾਉਂਦੇ ਹਾਂ, ਨਾਲ ਅਸੀਂ ਬਲੱਡ ਡੋਨੇਸ਼ਨ ਕੈਂਪ ਲਗਾਉਂਦੇ ਹਾਂ, ਤਾਂ ਰੈੱਡ ਫਾਊਂਡੇਸ਼ਨ ਦੇ ਨਾਲ ਮਿਲ ਕੇ ਸਾਡੇ ਨਿਪੁੰਨ ਸ਼ਰਮਾ ਜੀ ਦਾ ਸਹਿਯੋਗ ਲੈ ਕੇ ਅਸੀਂ ਹਮੇਸ਼ਾ ਹੀ ਬਲੱਡ ਕੈਂਪ ਲਗਾਉਂਦੇ ਹਾਂ। ਔਰ ਬਲੱਡ ਕੈਂਪ ਲਗਾਉਣ ਦਾ ਇਸ ਲਈ ਅਸੀਂ ਜ਼ਰੂਰਤ ਸਮਝਦੇ ਹਾਂ, ਜਦੋਂ ਵੀ ਕਿਤੇ ਜ਼ਰੂਰਤ ਹੁੰਦੀ ਹੈ ਸ਼ਹਿਰ ਦੇ ਵਿੱਚ, ਰੈੱਡ ਫਾਊਂਡੇਸ਼ਨ ਉੱਥੇ ਪਹੁੰਚ ਕੇ ਬਲੱਡ ਪ੍ਰੋਵਾਈਡ ਕਰਾ ਦਿੰਦਾ ਲੋਕਾਂ ਨੇ। ਇਸ ਲਈ ਇਹ ਕੈਂਪ ਲਗਾਏ ਜਾਂਦੇ ਨੇ, ਕਿਉਂਕਿ ਇੱਕ ਬਲੱਡ ਦੀ ਬੋਤਲ ਨਾਲ ਤਿੰਨ ਜ਼ਿੰਦਗੀਆਂ ਬਚਾਈਆਂ ਜਾ ਸਕਦੀਆਂ ਵੈ। ਇਸ ਲਈ ਅਸੀਂ ਲਗਾਤਾਰ ਇਹ ਬਲੱਡ ਡੋਨੇਸ਼ਨ ਕੈਂਪ ਲਗਾਉਂਦੇ ਹਾਂ।
ਜਿਹੜੇ ਲੋਕਾਂ ਨੂੰ ਚਾਹੀਦਾ ਹੁੰਦਾ ਬਾਈ ਚਾਂਸ, ਜਿਹੜੇ ਲੋੜਵੰਦ ਹੈ, ਬਲੱਡ ਕੈਂਪ ਤੁਹਾਡਾ ਕਿੱਦਾਂ ਸੰਪਰਕ ਕਰਨਾ?
ਸਾਡੇ ਨਾਲ ਸਾਡੇ ਨੰਬਰਾਂ 'ਤੇ ਸੰਪਰਕ ਕਰਕੇ ਸਾਡੇ ਨਾਲ ਸੰਪਰਕ ਕਰ ਸਕਦੇ ਨੇ। ਸਾਡੇ ਫੇਸਬੁੱਕ 'ਤੇ ਸਾਰੇ ਪੇਜ ਬਣੇ ਆ, ਰੈੱਡ ਫਾਊਂਡੇਸ਼ਨ ਦੇ ਵੀ ਪੇਜ ਬਣੇ ਨੇ, ਉੱਥੇ ਤੁਸੀਂ ਸੰਪਰਕ ਕਰ ਸਕਦੇ ਹੋ ਜਾਂ ਸਾਡੇ ਮੋਬਾਈਲ ਨੰਬਰਾਂ 'ਤੇ ਕਾਲ ਕਰ ਸਕਦੇ ਹੋ। ਸਾਡੇ ਪ੍ਰਧਾਨ ਗੌਰਵ ਜੈਨ ਜੀ ਦਾ ਨੰਬਰ 9814800291, ਮੇਰਾ ਨੰਬਰ 9417130710। ਸਾਡੇ ਫੇਸਬੁੱਕ 'ਤੇ ਜਾ ਕੇ ਤੁਸੀਂ ਸਾਰਾ ਕੁਝ ਦੇਖ ਸਕਦੇ ਹੋ, ਸਾਰਾ ਕੁਝ ਉੱਤੇ ਲਿਖਿਆ ਹੁੰਦਾ ਵਾ ਕੀ ਕੰਮ ਅਸੀਂ ਕਿਸ ਪ੍ਰਕਾਰ ਕਰਨੇ ਹੈ। ਇਸ 'ਤੇ ਉੱਥੇ ਜਾ ਕੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਔਰ ਜੋ ਸਾਨੂੰ ਇਸ ਕੰਮ ਨੂੰ ਚਲਾਉਣ ਲਈ ਸਾਨੂੰ ਸਹਿਯੋਗ ਦੀ ਬੜੀ ਜ਼ਰੂਰਤ ਹੁੰਦੀ ਹੈ, ਉਹ ਸਹਿਯੋਗ ਵੀ ਜੋ ਤੁਸੀਂ ਦੇਣਾ ਚਾਹੋਗੇ, ਉਸ ਪੇਜ 'ਤੇ ਸਾਡੇ ਬੈਂਕ ਨੰਬਰ, ਅਕਾਊਂਟ ਨੰਬਰ ਜਾਂ ਸਾਡੇ ਸਾਰੇ ਬਾਰਕੋਡ ਪਏ ਨੇ, ਉੱਥੇ ਤੁਸੀਂ ਸਾਨੂੰ ਜਾ ਕੇ ਸਹਿਯੋਗ ਵੀ ਦੇ ਸਕਦੇ ਹੋ।
ਸਰ, ਜੇ ਕਿਸੇ ਲੋੜਵੰਦ ਲੈਣਾ, ਟੋਟਲੀ ਫ੍ਰੀ, ਕੋਈ ਚਾਰਜ ਲੱਗਣਗੇ ਉਹਦੇ?
ਜਦੋਂ ਵੀ ਵਿਦਿਆ ਪ੍ਰਿਆਸ ਕੋਈ ਕਾਰਜ ਕਰਨ ਜਾਂਦੀ ਤਾਂ ਉਹਦੇ ਮਨ ਦੇ ਵਿੱਚ ਇਹ ਹੁੰਦਾ ਵਾ ਕਿ ਇਹਦੇ ਤੋਂ ਕੋਈ ਚਾਰਜ ਨਾ ਹੋਵੇ, ਜਿਹੜਾ ਜ਼ਰੂਰਤਮੰਦ ਉਹਦਾ ਲਾਭ ਮਿਲੇ। ਇਸ ਦੇ ਤਹਿਤ ਵਿਦਿਆ ਪ੍ਰਿਆਸ ਐਨਜੀਓ ਨੇ ਅੱਗੇ ਜ਼ਰੂਰਤਮੰਦ ਕੁੜੀਆਂ ਦੇ ਵਿਆਹ ਵੀ ਕਰਾਏ ਨੇ, ਬਲੱਡ ਡੋਨੇਸ਼ਨ ਕੈਂਪ ਵੀ ਲਗਾਏ ਨੇ, ਉਸ ਤੋਂ ਇਲਾਵਾ ਮੈਡੀਕਲ ਕੈਂਪ ਵੀ ਹੈ, ਬੱਚਿਆਂ ਦੀ ਭਾਸ਼ਣ ਪ੍ਰਤੀਯੋਗਿਤਾ ਵੀ ਬਥੇਰੀਆਂ ਕਰਾਈਆਂ ਵਾ, ਉਹ ਸਾਰਾ ਨਿਸ਼ੁਲਕ। ਵਿਦਿਆ ਪ੍ਰਿਆਸ ਐਨਜੀਓ ਦਾ ਕੇਵਲ ਇੱਕ ਹੀ ਲਕਸ਼ ਹੈ ਕਿ ਹਰ ਸਮਾਜ ਦਾ ਵਿਅਕਤੀ ਆਪ ਜ਼ਿੰਮੇਦਾਰ ਬਣੇ ਔਰ ਆਪਣੀ ਆਹੂਤੀ ਉਹਦੇ ਵਿੱਚ ਪਾਵੇ। ਜੋ ਆਹੂਤੀ ਪਾਉਣ ਲਾਇਕ ਤੇ ਪਾਵੇ, ਜੋ ਨਹੀਂ ਪਾਉਣ ਲਾਇਕ ਤੇ ਵਿਦਿਆ ਪ੍ਰਿਆਸ ਐਨਜੀਓ ਉਹਦੇ ਨਾਲ ਕੰਧੇ ਨਾਲ ਕੰਧਾ ਲਾ ਕੇ ਖੜੀ ਹੁੰਦੀ ਹੈ।
ਲੁਧਿਆਣਾ ਵਾਸੀਆਂ ਨੂੰ ਕੀ ਮੈਸੇਜ ਹੈ?
ਲੁਧਿਆਣਾ ਵਾਸੀਆਂ ਨੂੰ ਮੈਂ ਇਸ ਮੈਸੇਜ ਦੇਣਾ ਚਾਹਾਂਗਾ ਕਿ ਇੱਦਾਂ ਦੇ ਆਯੋਜਨਾਂ ਦੇ ਵਿੱਚ ਤੁਸੀਂ ਆਪਣਾ ਯੋਗਦਾਨ ਪਾਓ। ਜਦੋਂ ਸਮਾਜ ਮਿਲ ਕੇ ਕੋਈ ਕਾਰਜ ਕਰਦਾ ਵੈ ਤੇ ਸਫਲਤਾ ਆਪ ਹੀ ਮਿਲ ਜਾਂਦੀ ਹੈ। ਜਦੋਂ ਯੂਥ ਖੜਾ ਹੁੰਦਾ ਵੈ ਤਾਂ ਮਾਹੌਲ ਬਦਲ ਜਾਂਦਾ। ਇੱਕ ਛੋਟਾ ਤੁਹਾਨੂੰ ਉਦਾਹਰਨ ਦੇਣਾ ਚਾਹਾਂਗਾ, 2014 ਦੇ ਵਿੱਚ ਯੂਥ ਖੜਾ ਹੋਇਆ, ਦੇਸ਼ ਦੀ ਸਰਕਾਰ ਬਦਲ ਗਈ। ਉਸ ਤੋਂ ਯੂਥ ਖੜਾ ਹੋਇਆ, ਦਿੱਲੀ ਦੇ ਵਿੱਚ ਕੇਜਰੀਵਾਲ ਦੀ ਸਰਕਾਰ ਬਣੀ। ਇਸ ਵਾਰ ਲੁਧਿਆਣਾ ਕਾਰਪੋਰੇਸ਼ਨ ਚੁਣਾਵਾਂ ਦੇ ਵਿੱਚ ਜਦੋਂ ਯੂਥ ਖੜਾ ਹੋਇਆ ਤੇ ਉਹ ਚਿਹਰੇ ਪਾਰਸ਼ਦ ਬਣੇ ਜਿਹੜੇ ਡਿਜ਼ਰਵ ਕਰਦੇ ਸੀਗੇ। ਇਹ ਤੋਂ ਇਹ ਮੈਸੇਜ ਆਉਂਦਾ ਵੈ, ਜਿੱਥੇ ਯੂਥ ਖੜਾ ਹੁੰਦਾ ਵੈ, ਸਮਾਜ ਉਹਨਾਂ ਦੇ ਮਗਰ ਤੁਰ ਪੈਂਦਾ ਹੈ।